Design ਦੇ ਵਿੱਚ ਕਾਫੀ ਜ਼ਿਆਦਾ ਕਲਰ ਰੈਡੀ ਹੋ ਗਏ ਨੇ, ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ। ਪ੍ਰਾਈਸ ਉੱਪਰ ਲਿਖਿਆ ਹੋਊਗਾ। ਔਰ ਵੈਲਵਟ ਦਾ ਫੈਬਰਿਕ ਆਇਆ ਜੀ ਪਰ ਮੀਟਰ ਦੇ ਹਿਸਾਬ ਨਾਲ, ਕਿਉਂਕਿ ਕਾਫੀ ਡਿਮਾਂਡ ਆਉਂਦੀ ਸੀ ਕਿ ਸੂਟ ਵੈਲਵਟ ਦੇ ਹੁੰਦੇ ਨੇ, ਅਸੀਂ ਸਿਰਫ ਸ਼ਰਟਾਂ ਲੈਣਾ ਚਾਹੁੰਦੇ ਹਾਂ, ਤਾਂ ਤੁਸੀਂ ਇਹਨਾਂ ਵਿੱਚੋਂ 2.5 ਮੀਟਰ ਸ਼ਰਟ ਲੈ ਸਕਦੇ ਹੋ। ਇਹਦੇ ਵਿੱਚ ਮੈਚਿੰਗ ਜਿਵੇਂ ਕਿ ਵੱਡੇ ਫਲਾਵਰ ਹੋ ਗਏ, ਛੋਟੇ ਫਲਾਵਰ ਵਾਲੀ ਬੂਟੀ ਵਾਲੇ ਵੀ ਵਿੱਚ ਫੈਬਰਿਕ ਹੈਗੇ ਨੇ, ਮੈਚਿੰਗ ਕਰਕੇ ਲੈ ਸਕਦੇ ਹੋ, ਜਾਂ ਫਿਰ ਤਾਂ ਤੁਸੀਂ ਇਹਨਾਂ 'ਚੋਂ ਕੋਈ ਵੀ ਫੈਬਰਿਕ ਲੈ ਸਕਦੇ ਹੋ, 2.5 ਮੀਟਰ ਜਾਂ ਆਲ ਓਵਰ ਸੂਟ ਕਿਸੇ ਤਰੀਕੇ ਨਾਲ ਵੀ, ਠੀਕ ਹੈ। ਔਰ ਜਿੰਨੇ ਵੀ ਅੱਜ ਫੈਬਰਿਕ ਰੈਡੀ ਕੀਤੇ ਨੇ, ਇਹ ਫੈਬਰਿਕ ਬਹੁਤ ਸੋਹਣੇ ਤੇ ਕਰੇਪ ਦੇ ਵੀ ਹੋਣਗੇ, ਕਿਉਂਕਿ ਇਹ ਕਾਫੀ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਵੀ ਐਡ ਕੀਤੇ ਸਨ ਇਹ ਸਾਰੇ ਫੈਬਰਿਕ। ਬਹੁਤ ਮੈਸੇਜ ਆਉਂਦੇ ਸਨ ਕਿ ਇਹ ਫੈਬਰਿਕ ਚਾਹੀਦਾ, ਬਟ ਸਾਰੇ ਸੋਲਡ ਆਊਟ ਹੋ ਚੁੱਕੇ ਸਨ। ਔਰ ਇਹ ਫੈਬਰਿਕ ਦੁਬਾਰਾ ਤੋਂ ਨਵਾਂ ਰੈਡੀ ਕੀਤਾ ਹੈ। ਕਲਰ ਵੀ ਉਹੀ ਨੇ, ਡਿਜ਼ਾਈਨ ਵੀ ਉਹੀ ਹੈ, ਫੈਬਰਿਕ ਵੀ ਉਹੀ ਰਹੇਗਾ। ਔਰ ਤੁਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ, ਕਿਉਂਕਿ ਇਹ ਫੈਬਰਿਕ ਬਹੁਤ ਜਲਦੀ ਸੋਲਡ ਹੋ ਜਾਂਦੇ ਨੇ। ਸੋ ਕਲਰ ਬਹੁਤ ਪਿਆਰੇ ਨੇ, ਸਾਰੇ ਹੀ ਕਲਰ ਤੁਹਾਡੇ ਇਸ ਵਾਰ ਪਾਰਟੀ।